ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਸੀਬੀਸੀ ਦੇ ਵੱਲੋਂ ਨਵੰਬਰ ਤਿੰਨ ਦੋ ਹਜ਼ਾਰ ਪੱਚੀ ਨੂੰ ਇੱਕ ਰਿਪੋਰਟ ਛਾਪੀ ਗਈ ਸੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਕੁਝ ਇੰਟਰਨਲ ਡਾਕੂਮੈਂਟ, ਇੱਕ ਪ੍ਰੈਜੈਂਟੇਸ਼ਨ ਸੀਬੀਸੀ ਦੇ ਕੋਲ ਵੀ ਪਹੁੰਚੀ ਹੈ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀ ਕਿ ਜਾਣਕਾਰੀ ਮੌਜੂਦ ਹੈ ਕਿ Canada ਸਰਕਾਰ ਨਵੇਂ ਬਿੱਲ ਦੇ ਰਾਹੀਂ ਆਪਣੇ ਹੱਥ ਵਿੱਚ ਉਹ ਸ਼ਕਤੀਆਂ ਲੈਣਾ ਚਾਹੁੰਦੀ ਹੈ, ਜਿਸ ਦੇ ਨਾਲ ਜੋ ਇੱਕ ਪਲਾਨ ਬਣਾਇਆ ਜਾ ਰਿਹਾ ਹੈ, ਇੱਕ ਰਣਨੀਤੀ ਬਣਾਈ ਜਾ ਰਹੀ ਹੈ, ਇੰਡੀਆ ਤੇ ਬੰਗਲਾਦੇਸ਼ ਦੇ ਨਾਮ ਦਾ ਜ਼ਿਕਰ ਕਰਦੇ ਹੋਏ ਕਿ ਮਾਸ ਕੈਂਸਲੇਸ਼ਨਸ ਵੀਜ਼ਾ ਦੀਆਂ ਕੀਤੀਆਂ ਜਾਣਗੀਆਂ। ਤੇ ਇਸ ਮੌਕੇ ਜਦੋਂ ਇਹ ਰਿਪੋਰਟ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਕਈ ਸਵਾਲ ਇਸ ਦੇ ਉੱਤੇ ਖੜੇ ਹੋ ਰਹੇ ਨੇ ਕਿ ਇੰਟਰਨਲ ਡਾਕੂਮੈਂਟ ਜੋ ਕਿ ਇਮੀਗਰੇਸ਼ਨ ਵਿਭਾਗ ਦੇ ਜਾਂ ਫਿਰ Canada ਸਰਕਾਰ ਦੇ ਕਿਸੇ ਹੋਰ ਵਿਭਾਗ ਦੇ ਸੀਬੀਸੀ ਨਿਊਜ਼ ਤੱਕ ਕਿਵੇਂ ਪਹੁੰਚੇ ਤੇ ਕੀ ਇਹ ਰਿਪੋਰਟ ਸੱਚੀ ਹੈ, ਕਿਉਂਕਿ ਉਸ ਤੋਂ ਬਾਅਦ ਇੱਕ ਕਮੇਟੀ ਦੀ ਬੈਠਕ ਦੌਰਾਨ ਕੰਜ਼ਰਵੇਟਿਵ ਪਾਰਟੀ ਤੋਂ ਐਮਪੀ ਸੁਖਮਨ ਗਿੱਲ ਦੇ ਵੱਲੋਂ ਸਵਾਲ ਚੁੱਕਿਆ ਗਿਆ, ਜਿਸ ਵਿੱਚ ਉਹਨਾਂ ਨੇ ਉਸ ਰਿਪੋਰਟ ਦਾ ਜ਼ਿਕਰ ਕਰਦੇ ਹੋਏ ਆਈਆਰਸੀਸੀ, ਜੋ Canada ਦਾ ਇਮੀਗਰੇਸ਼ਨ ਡਿਪਾਰਟਮੈਂਟ ਹੈ, ਉਸ ਦੀ ਡਾਇਰੈਕਟਰ ਨੂੰ ਸਵਾਲ ਕੀਤਾ ਕਿ ਕੀ ਇਮੀਗਰੇਸ਼ਨ ਦੇ ਡਿਪਾਰਟਮੈਂਟ ਵੱਲੋਂ ਇਮੀਗਰੇਸ਼ਨ ਮਿਨਿਸਟਰ ਨੂੰ ਅਜਿਹੀ ਕੋਈ ਪ੍ਰੈਜੈਂਟੇਸ਼ਨ ਦਿੱਤੀ ਗਈ ਹੈ। ਤਾਂ ਉਸ ਮੌਕੇ ਤਾਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਉਹਨਾਂ ਨੇ ਇਹੋ ਜਿਹੀ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਕਿਸੇ ਇੱਕ ਦੇਸ਼ ਜਾਂ ਕਿਸੇ ਇੱਕ ਗਰੁੱਪ ਦਾ ਜ਼ਿਕਰ ਕੀਤਾ ਗਿਆ ਹੋਵੇ, ਜਿਸ ਕਰਕੇ ਇਹ ਸ਼ਕਤੀਆਂ ਇਸ ਬਿੱਲ ਦੇ ਰਾਹੀਂ ਲਈਆਂ ਜਾ ਰਹੀਆਂ ਨੇ ਕਿ ਫੈਸਲੇ ਹੋ ਸਕਣ। ਉਹਨਾਂ ਨੇ ਵੀ ਉਹੀ ਜ਼ਿਕਰ ਕੀਤਾ ਜੋ Canada ਦੀ ਇਮੀਗਰੇਸ਼ਨ ਮਿਨਿਸਟਰ ਵੱਲੋਂ ਕਿਹਾ ਗਿਆ ਸੀ ਕਿ ਇਸ ਇਸ ਦੇ ਵਿੱਚ ਜੋ ਹੱਕ ਲਏ ਜਾ ਰਹੇ ਨੇ ਉਸ ਨੂੰ ਫਲੈਕਸੀਬਲ ਰੱਖਿਆ ਜਾ ਰਿਹਾ ਹੈ ਕਿ ਕਿਸੇ ਉੱਤੇ ਵੀ ਕਿਸੇ ਵੀ ਸਮੇਂ ਵਿੱਚ ਕਿਹੋ ਜਿਹੇ ਵੀ ਹਾਲਾਤ ਵਿੱਚ ਕੋਈ ਕਾਰਵਾਈ ਜਾਂ ਫੈਸਲਾ ਕੀਤਾ ਜਾਵੇ ਜਾ ਸਕੇ, ਜਿਸ ਨੂੰ ਕਿ ਕਿਸੇ ਇੱਕ ਸੀਮਤ ਸੀਮਾ ਦੇ ਵਿੱਚ ਬੰਨਿਆ ਨਹੀਂ ਜਾ ਰਿਹਾ ਤੇ ਇਹ ਫਲੈਕਸੀਬਿਲਿਟੀ ਦੇ ਆਧਾਰ ਦੇ ਉੱਤੇ ਹੱਕ ਲਿਆ ਜਾ ਰਿਹਾ ਹੈ ਇਸ ਬਿੱਲ ਦੇ ਵਿੱਚ, ਜਿਸ ਵਿੱਚ ਉਦਾਹਰਣ ਦਿੱਤੀ ਗਈ ਸੀ ਕਿ ਜਿਵੇਂ ਕੋਵਿਡ ਉੱਨੀ ਦੀ ਮਹਾਮਾਰੀ ਦਾ ਸਮਾਂ ਸੀ ਜਾਂ ਫਿਰ ਜੰਗ ਲੱਗਣ ਦੇ ਹਾਲਾਤ ਵਿੱਚ Canada ਸਰਕਾਰ ਇਮੀਗਰੇਸ਼ਨ ਨਾਲ ਜੁੜੇ ਖੁੱਲੇ ਤੌਰ ਦੇ ਉੱਤੇ ਆਪਣੀ ਮਰਜ਼ੀ ਨਾਲ ਫੈਸਲੇ ਲੈ ਸਕੇ। ਇਸ ਸੰਬੰਧੀ ਇਹ ਬਿੱਲ ਹੈ ਕਿ ਕਿਸੇ ਦਾ ਵੀ ਵੀਜ਼ਾ ਰੱਦ ਕਰ ਦਿੱਤਾ ਜਾਣਾ ਜਾਂ ਫਿਰ ਕਿਸੇ ਨੂੰ ਹੋਰ ਜ਼ਿਆਦਾ ਵੀਜ਼ਾ ਦੇ ਦਿੱਤਾ ਜਾਣਾ ਜਾਂ ਇਸ ਨਾਲ ਜੁੜੇ ਹੋਏ ਕੋਈ ਵੀ ਫੈਸਲੇ। ਪਰ ਜੋ ਪ੍ਰੈਜੈਂਟੇਸ਼ਨ ਸੀਬੀਸੀ ਨੇ ਉਹਨਾਂ ਦੇ ਕੋਲ ਪਹੁੰਚਣ ਦੀ ਗੱਲ ਕਹੀ ਹੈ, ਜਦੋਂ ਇਸ ਰਿਪੋਰਟ ਦੇ ਉੱਤੇ ਨਜ਼ਰ ਮਾਰੀ ਜਾਵੇ ਤਾਂ ਇਸ ਵਿੱਚ ਉਹਨਾਂ ਨੇ ਕਿਹਾ ਹੈ ਅ ਡਿਪਾਰਟਮੈਂਟਲ ਪ੍ਰੈਜੈਂਟੇਸ਼ਨ। ਕਿਹੜੇ ਡਿਪਾਰਟਮੈਂਟ ਦੀ ਪ੍ਰੈਜੈਂਟੇਸ਼ਨ, ਇਹ ਜ਼ਿਕਰ ਨਹੀਂ ਕੀਤਾ ਗਿਆ। ਅੱਗੇ ਵੀ ਜਿੰਨੀ ਵਾਰ ਵੀ ਇਸ ਪੂਰੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਅ ਡਿਪਾਰਟਮੈਂਟਲ ਪ੍ਰੈਜੈਂਟੇਸ਼ਨ ਕਿਹਾ ਗਿਆ ਹੈ ਜਾਂ ਦ ਪ੍ਰੈਜੈਂਟੇਸ਼ਨ ਕਿਹਾ ਗਿਆ ਹੈ, ਇਹ ਨਹੀਂ ਦੱਸਿਆ ਗਿਆ ਕਿ ਕਿਹੜੇ ਡਿਪਾਰਟਮੈਂਟ ਦੇ ਵੱਲੋਂ ਇਹ ਪ੍ਰੈਜੈਂਟੇਸ਼ਨ ਸੀਬੀਸੀ ਨਿਊਜ਼ ਕੋਲ ਦਿੱਤੀ ਗਈ ਹੈ। ਪਰ ਜਿਵੇਂ ਕਿ ਇਹੋ ਜਿਹੀ ਜਾਣਕਾਰੀ ਜਾਂ ਇਹੋ ਜਿਹੇ ਜੋ ਫੈਸਲੇ ਨੇ ਇਮੀਗਰੇਸ਼ਨ ਨਾਲ ਜੁੜੇ, ਕਿਸੇ ਦੇ ਵੀਜ਼ਾ ਨੂੰ ਰੱਦ ਕੀਤੇ ਜਾਣ ਦੇ ਨਾਲ ਜੁੜੇ ਹੋਏ, ਤਾਂ ਉਹ ਤਾਂ ਇਮੀਗਰੇਸ਼ਨ ਡਿਪਾਰਟਮੈਂਟ ਵੱਲੋਂ ਹੀ ਲਏ ਜਾ ਸਕਦੇ ਨੇ। ਤੇ ਇਮੀਗਰੇਸ਼ਨ ਡਿਪਾਰਟਮੈਂਟ ਹੈ, ਜੋ ਇਮੀਗਰੇਸ਼ਨ ਵਿਭਾਗ ਹੈ, ਉਸ ਦੇ ਡਾਇਰੈਕਟਰ ਨੂੰ ਇਹ ਜਦੋਂ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਖੁਦ ਇਸ ਦੀ ਪੁਸ਼ਟੀ ਕੀਤੀ ਹੈ ਕਿ ਇਮੀਗਰੇਸ਼ਨ ਮਿਨਿਸਟਰ ਨੂੰ ਇਹੋ ਜਿਹੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਹੈ ਕਿ ਕੋਈ ਇਹੋ ਜਿਹੀ ਪ੍ਰੈਜੈਂਟੇਸ਼ਨ ਦਿੱਤੀ ਗਈ ਹੋਵੇ ਜਿਸ ਦੇ ਵਿੱਚ ਕਿਸੇ ਇੱਕ ਦੇਸ਼ ਜਾਂ ਕਿਸੇ ਇੱਕ ਗਰੁੱਪ ਨੂੰ ਨਿਸ਼ਾਨਾ ਧਾਰ ਕੇ ਇਸ ਵਿੱਚ ਫੈਸਲਾ ਲਿਆ ਜਾ ਰਿਹਾ ਹੈ ਕਿ ਇਹ ਜੋ ਇਸ ਬਿੱਲ ਦੇ ਵਿੱਚੋਂ ਹੱਕ ਲਏ ਜਾ ਰਹੇ ਨੇ, ਵੱਧ ਸ਼ਕਤੀਆਂ ਲਈਆਂ ਜਾ ਰਹੀਆਂ ਨੇ ਤਾਂ ਕਿ ਵੀਜ਼ੇ ਰੱਦ ਕੀਤੇ ਜਾ ਸਕਣ। ਪਰ ਸੀਬੀਸੀ ਨਿਊਜ਼ ਦੇ ਵੱਲੋਂ ਆਪਣੀ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇੱਕ ਡਿਪਾਰਟਮੈਂਟ ਦੇ ਵੱਲੋਂ ਪ੍ਰੈਜੈਂਟੇਸ਼ਨ ਜੋ ਉਹਨਾਂ ਦੇ ਕੋਲ ਵੀ ਪਹੁੰਚੀ ਹੈ, ਉਹ Canada ਦੇ ਇਮੀਗਰੇਸ਼ਨ ਮਿਨਿਸਟਰ ਦੇ ਕੋਲ ਪਹੁੰਚੀ ਹੈ ਤੇ ਮਿਨਿਸਟਰ ਦੇ ਕੋਲ ਇਹ ਜਾਣਕਾਰੀ ਮੌਜੂਦ ਹੈ, ਜਿਨ੍ਹਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਜਨਤਕ ਤੌਰ ਦੇ ਉੱਤੇ ਤਾਂ ਇਮੀਗਰੇਸ਼ਨ ਮਿਨਿਸਟਰ ਲੀਨਾ ਡਿਆਬ ਦੇ ਵੱਲੋਂ ਇਹ ਜੋ ਜਾਣਕਾਰੀ ਜਾਰੀ ਕੀਤੀ ਗਈ ਹੈ ਕਿ ਜਿਵੇਂ ਕਿ ਕੋਈ ਮਹਾਮਾਰੀ ਜਾਂ ਜੰਗ ਦੇ ਹਾਲਾਤ ਵਿੱਚ ਸਰਕਾਰ ਅਜਿਹੀਆਂ ਪਾਵਰਸ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਜਿਸ ਵਿੱਚ ਕਿਸੇ ਵੀ ਇੱਕ ਦੇਸ਼ ਦਾ ਜ਼ਿਕਰ ਜਾਂ ਵੀਜ਼ਾ ਹੋਲਡਰ ਦਾ ਜ਼ਿਕਰ ਨਹੀਂ ਕੀਤਾ ਗਿਆ। ਪਰ ਸੀਬੀਸੀ ਨਿਊਜ਼ ਦੇ ਵੱਲੋਂ ਇਸ ਵਿੱਚ ਕਿਹਾ ਗਿਆ ਕਿ ਦ ਪ੍ਰੈਜੈਂਟੇਸ਼ਨ, ਕਿ ਉਸ ਪ੍ਰੈਜੈਂਟੇਸ਼ਨ ਦੇ ਵਿੱਚ ਇਸ ਤੋਂ ਇਲਾਵਾ ਹੋਰ ਜਾਣਕਾਰੀ ਮੌਜੂਦ ਹੈ। ਕਿਸ ਆਧਾਰ ਦੇ ਉੱਤੇ ਤੇ ਕਿਹੜੇ ਕਾਰਨ ਨੇ ਜਿਸ ਕਾਰਨ ਜੋ Canada ਸਰਕਾਰ ਦੇ ਵੱਲੋਂ ਵੱਧ ਸ਼ਕਤੀਆਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਜੋ ਹੋਰ ਵੀ ਬਾਹਰੋਂ ਜਾਣਕਾਰੀ ਜਿਹੜੀ ਹੋਰ ਰਿਪੋਰਟ ਦੇ ਵਿੱਚੋਂ ਇਸ ਵਿੱਚ ਸ਼ਾਮਲ ਕੀਤੀ ਇਸ ਰਿਪੋਰਟ ਵਿੱਚ ਕਿ ਕਿੰਨੇ ਰੈਫਿਊਜੀ ਕਲੇਮ ਇੰਡੀਆ ਤੋਂ ਹੋਏ ਨੇ, ਤੇ ਇਸ ਵਿੱਚ ਖਾਸ ਤੌਰ ਦੇ ਉੱਤੇ ਜ਼ਿਕਰ ਕੀਤਾ ਗਿਆ ਹੈ ਕਿ ਵਿਜ਼ਿਟਰ ਵੀਜ਼ਾ ਫਰਾਡ ਜੋ ਤਰੀਕੇ ਨਾਲ ਲੈ ਕੇ ਇੰਡੀਆ ਤੋਂ ਆਏ ਨੇ ਤਾਂ ਵੱਡੀ ਗਿਣਤੀ ਵਿੱਚ ਉਸ ਨੂੰ ਪਛਾਣਨ ਦੀ ਇਸ ਸਮੇਂ ਕੋਸ਼ਿਸ਼ ਹੋ ਰਹੀ ਹੈ, ਜੋ ਇਕੱਠੇ ਮਿਲ ਕੇ ਕੰਮ ਕੀਤਾ ਜਾ ਰਿਹਾ ਹੈ। ਇਸ ਦੇ ਉੱਤੇ ਇਮੀਗਰੇਸ਼ਨ ਵਿਭਾਗ ਵੱਲੋਂ I R C C ਦਾ ਜ਼ਿਕਰ ਕੀਤਾ ਗਿਆ ਤੇ Canada ਬਾਰਡਰ ਸਰਵਿਸ ਏਜੰਸੀ ਦੇ ਵੱਲੋਂ ਤੇ ਨਾਲ ਹੀ ਅਮਰੀਕਾ ਤੋਂ ਕੁਝ ਸਹਿਯੋਗੀ ਜਿਨ੍ਹਾਂ ਦਾ ਨਾਮ ਜਨਤਕ ਨਹੀਂ ਕੀਤਾ ਜਾ ਰਿਹਾ ਜਾਂ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ, ਇਹ ਮਿਲ ਕੇ ਕੰਮ ਕਰ ਰਹੇ ਨੇ ਇਸ ਗੱਲ ਨੂੰ ਪਛਾਣਨ ਵਾਸਤੇ ਜੋ ਫਰਾਡ ਕਰਕੇ ਵਿਜ਼ਟਰ ਵੀਜ਼ਾ ਲੈ ਕੇ ਇੰਡੀਆ ਤੋਂ ਆਏ ਨੇ, ਕਿਉਂਕਿ ਇਹ ਵੀ ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਵਿੱਚ ਲੋਕ Canada ਦੇ ਵੀਜ਼ਾ, ਵਿਜ਼ਟਰ ਵੀਜ਼ਾ ਲੈ ਕੇ ਇੱਥੇ ਆਏ ਤੇ ਉਸ ਤੋਂ ਬਾਅਦ ਅੱਗੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਬਾਰਡਰ ਪਾਰ ਕਰਕੇ ਅਮਰੀਕਾ ਦੇ ਵਿੱਚ ਵੀ ਦਾਖਲ ਹੋਏ, ਤੇ ਇਸ ਸੰਬੰਧੀ ਅੰਕੜੇ ਅਮਰੀਕਾ ਤੋਂ ਬਾਰਡਰ ਅਧਿਕਾਰੀਆਂ ਦੇ ਵੱਲੋਂ ਵੀ ਸਮੇਂ-ਸਮੇਂ ਉੱਤੇ ਦਿੱਤੇ ਜਾ ਰਹੇ ਸਨ ਜਦੋਂ ਤੱਕ ਟਰੰਪ ਪ੍ਰਸ਼ਾਸਨ ਦੇ ਵੱਲੋਂ ਸਖਤੀ ਨਹੀਂ ਸੀ ਕੀਤੀ ਗਈ। ਤੇ ਇਸ ਮੌਕੇ ਇਸ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਉਸ ਪ੍ਰੈਜੈਂਟੇਸ਼ਨ 'ਚ ਇਹ ਜਾਣਕਾਰੀ ਵੀ ਸ਼ਾਮਲ ਹੈ ਕਿ ਨੋ ਬੋਰਡਸ ਇਨ ਇੰਡੀਆ ਦੇ ਵਿੱਚ ਵੀ ਵਾਧਾ ਹੋਇਆ। ਨੋ ਬੋਰਡਸ ਕੀ ਹੈ ਕਿ ਵਿਜ਼ਟਰ ਵੀਜ਼ਾ ਕਿਸੇ ਨੇ ਲੈ ਲਿਆ ਤੇ ਉਹ ਇੰਡੀਆ ਵਿੱਚ ਜਦੋਂ ਏਅਰਪੋਰਟ ਦੇ ਉੱਤੇ ਪਹੁੰਚਿਆ Canada ਵਾਸਤੇ ਉਡਾਣ ਭਰਨ ਦੇ ਲਈ ਤਾਂ ਏਅਰਪੋਰਟ ਤੋਂ ਉਹਨਾਂ ਨੂੰ ਮੋੜ ਦਿੱਤਾ ਗਿਆ। ਤਾਂ ਇਹ ਤਾਂ ਇਸ ਸਮੇਂ ਤੱਕ ਦੀ ਜਾਣਕਾਰੀ ਲਗਾਤਾਰ ਆਉਂਦੀ ਵੀ ਰਹੀ ਹੈ ਕਿ ਇਹ ਸੱਚ ਵੀ ਹੈ ਕਿ ਕਈ ਲੋਕ ਨੇ ਜਿਨ੍ਹਾਂ ਨੂੰ ਇੰਡੀਆ ਦੇ ਏਅਰਪੋਰਟ ਤੋਂ ਹੀ ਵਾਪਸ ਮੋੜ ਦਿੱਤਾ ਗਿਆ ਕਿਸੇ ਨਾ ਕਿਸੇ ਸ਼ੱਕ ਦੇ ਮੱਦੇਨਜ਼ਰ, ਤੇ ਇੱਥੋਂ ਤੱਕ ਕਿ ਕਈਆਂ ਨੂੰ ਪੀ ਐਫ ਐਲ ਵੀ ਆਏ ਨੇ, ਯਾਨੀ ਕਿ ਪ੍ਰੋਸੀਜਰਲ ਫੇਅਰਨੈਸ ਲੈਟਰ ਵੀ ਆਏ ਨੇ, ਤੇ ਜਿਸ ਉੱਤੇ ਉਹਨਾਂ ਨੂੰ ਸਪਸ਼ਟੀਕਰਨ ਦੇਣ ਦੇ ਵਾਸਤੇ ਕਿਹਾ ਗਿਆ ਉਹਨਾਂ ਦੀ ਵੀਜ਼ਾ ਐਪਲੀਕੇਸ਼ਨ ਦੇ ਨਾਲ ਜੁੜੀ ਹੋਈ ਜਾਣਕਾਰੀ ਦੇ ਬਾਰੇ। ਇਸ ਬਾਰੇ ਇਸ ਪ੍ਰੈਜੈਂਟੇਸ਼ਨ 'ਚ ਜਾਣਕਾਰੀ ਸ਼ਾਮਲ ਹੈ। ਸੀਬੀਸੀ ਨੇ ਆਪਣੀ ਰਿਪੋਰਟ ਦੇ ਵਿੱਚ ਇਹ ਦਾਅਵਾ ਕੀਤਾ ਹੈ। ਪਰ ਇਸ ਮੌਕੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕੋਈ ਵੀ ਡੇਟਾ, ਯਾਨੀ ਕਿ ਕੋਈ ਵੀ ਅੰਕੜੇ ਕੋਈ ਬੰਗਲਾਦੇਸ਼ ਤੋਂ ਸਾਹਮਣੇ ਨਹੀਂ ਆਏ ਨੇ।
ਜ਼ਿਆਦਾ ਜਾਣਕਾਰੀ ਇਹਨਾਂ ਡਾਕੂਮੈਂਟਸ ਵਿੱਚ ਭਾਰਤ ਤੋਂ ਹੈ, ਇਹ ਇਸ ਵਿੱਚ ਜ਼ਿਕਰ ਕੀਤਾ ਗਿਆ ਹੈ। ਤੇ ਸੀਬੀਸੀ ਨੇ ਆਪ ਇਸ ਰਿਪੋਰਟ ਵਿੱਚ ਇੱਕ ਹੋਰ ਜ਼ਿਕਰ ਕੀਤਾ ਕਿ ਪਿਛਲੇ ਮਹੀਨੇ ਹੀ ਆਈਆਰਸੀਸੀ ਯਾਨੀ ਕਿ ਇਮੀਗਰੇਸ਼ਨ ਵਿਭਾਗ ਨੇ ਸੀਬੀਸੀ ਨਿਊਜ਼ ਨੂੰ ਇੱਕ ਬਿਆਨ ਦੇ ਵਿੱਚ ਕਿਹਾ ਸੀ ਕਿ ਜੋ ਨਵੀਆਂ ਸ਼ਕਤੀਆਂ ਲਈਆਂ ਜਾ ਰਹੀਆਂ ਨੇ, ਉਹ ਕਿਸੇ ਵੀ ਖਾਸ ਗਰੁੱਪ ਜਾਂ ਫਿਰ ਕਿਸੇ ਵੀ ਹਾਲਾਤ ਦੇ ਵਿੱਚ ਜੁੜੇ ਹੋਏ ਕੁਝ ਖਾਸ ਲੋਕਾਂ ਨੂੰ ਮਨ ਦੇ ਵਿੱਚ ਰੱਖ ਕੇ ਜਾਂ ਨਿਸ਼ਾਨਾ ਬਣਾ ਕੇ ਨਹੀਂ ਲਈਆਂ ਜਾ ਰਹੀਆਂ। ਕੁਝ ਇਸੇ ਤਰ੍ਹਾਂ ਦਾ ਜ਼ਿਕਰ ਜਦੋਂ ਐਮਪੀ ਸੁਖਮਨ ਗਿੱਲ ਦੇ ਵੱਲੋਂ ਸਵਾਲ ਕੀਤਾ ਗਿਆ ਤਾਂ ਆਈਆਰਸੀਸੀ ਦੀ ਡਾਇਰੈਕਟਰ ਤਾਰਾ ਲੈਂਗ ਦੇ ਵੱਲੋਂ ਵੀ ਕੀਤਾ ਗਿਆ ਹੈ, ਜਿਸ ਦਾ ਉਹਨਾਂ ਨੇ ਵੀ ਕੁਝ ਇਸੇ ਤਰ੍ਹਾਂ ਦਾ ਜਵਾਬ ਦਿੱਤਾ ਹੈ ਕਿ ਕਿਸੇ ਵੀ ਦੇਸ਼ ਜਾਂ ਵਿਅਕਤੀ ਜਾਂ ਕਿਸੇ ਗਰੁੱਪ ਦਾ ਪਹਿਲਾਂ ਹੀ ਨਾਮ ਸ਼ਾਮਲ ਕਰਕੇ ਜਾਂ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਕੋਈ ਫੈਸਲਾ ਇਹ ਨਹੀਂ ਲਿਆ ਜਾ ਰਿਹਾ। ਇਹ ਵੱਧ ਸ਼ਕਤੀਆਂ ਸਿਰਫ ਕਿ ਕਿਸੇ ਕਿਸੇ ਨਾ ਕਿਸੇ ਅਜਿਹੇ ਹਾਲਾਤ ਵਾਸਤੇ ਲਈਆਂ ਜਾ ਰਹੀਆਂ ਨੇ ਜਦੋਂ ਇਸ ਦੀ ਵਰਤੋਂ ਕਰਨ ਵਾਸਤੇ ਲੋੜ ਪੈ ਜਾਵੇ। ਉਹਨਾਂ ਨੇ ਇਸ ਵਿੱਚ ਇਹ ਵੀ ਜ਼ਿਕਰ ਕੀਤਾ ਕਿ ਕੋਈ ਵੀ ਜੋ ਲੈਜਿਸਲੇਸ਼ਨ ਹੈ, ਉਹ ਕਿਸੇ ਇੱਕ ਹਾਲਾਤ ਦੇ ਮੱਦੇਨਜ਼ਰ ਨਹੀਂ ਬਣਾਇਆ ਜਾਂਦਾ ਤੇ ਉਹਨਾਂ ਕਿਹਾ ਹੈ ਕਿ ਇਸ ਨਾਲ ਜੁੜਿਆ ਹੋਇਆ ਕੋਈ ਵੀ ਮਸ਼ਵਰਾ ਉਹਨਾਂ ਨੇ ਇਮੀਗਰੇਸ਼ਨ ਮਿਨਿਸਟਰ ਨੂੰ ਨਹੀਂ ਦਿੱਤਾ ਹੈ। ਯਾਨੀ ਕਿ ਜੋ ਇੰਡੀਆ ਤੇ ਬੰਗਲਾਦੇਸ਼ ਤੋਂ ਵੱਡੀ ਗਿਣਤੀ 'ਚ ਵੀਜ਼ੇ ਰੱਦ ਹੋਣ ਦੀ ਗੱਲ ਕਹੀ ਜਾ ਰਹੀ ਹੈ, ਇਹ ਮਸ਼ਵਰਾ ਇਮੀਗਰੇਸ਼ਨ ਡਿਪਾਰਟਮੈਂਟ ਨੇ ਇਮੀਗਰੇਸ਼ਨ ਮਿਨਿਸਟਰ ਨੂੰ ਨਹੀਂ ਦਿੱਤਾ ਹੈ, ਉਹਨਾਂ ਨੇ ਇਸ ਜਾਣਕਾਰੀ ਦੇ ਵਿੱਚ ਦਾਅਵਾ ਕੀਤਾ ਹੈ। ਫਿਰ ਹੁਣ ਸਵਾਲ ਖੜੇ ਹੁੰਦੇ ਨੇ ਕਿ ਸੀਬੀਸੀ ਨਿਊਜ਼ ਦੇ ਕੋਲ ਇਹ ਪ੍ਰੈਜੈਂਟੇਸ਼ਨ ਕਿਸ ਕੋਲੋਂ ਆਈ ਹੈ ਤੇ ਕਿਸ ਦੇ ਵੱਲੋਂ ਇਹ ਟੀਚਾ ਮਿੱਥਿਆ ਗਿਆ ਹੈ, ਕੀ ਇਹ ਸੱਚ ਵੀ ਹੈ ਜਾਂ ਨਹੀਂ? ਇਸੇ ਨਾਲ ਜੁੜੇ ਸਵਾਲ ਇਸ ਸਮੇਂ ਚੁੱਕੇ ਜਾ ਰਹੇ ਨੇ।